ਪੰਜਾਬ BJP ਦੇ ਵੱਡੇ ਆਗੂਆਂ ਦੇ ਵੱਲੋਂ ਕੇਂਦਰੀ ਲੀਡਰਸ਼ਿਪ ਦੇ ਖਿਲਾਫ ਵੱਡੀ ਬਗਾਵਤ ਕਰ ਦਿੱਤੀ ਗਈ ਹੈ। BJP ਦੇ ਅੰਦਰ ਘਮਸਾਨ ਮੱਚਦਾ ਹੋਇਆ ਨਜ਼ਰ ਆ ਰਿਹਾ। ਆਖਰਕਾਰ ਕਿਉਂ ਪੰਜਾਬ ਦੇ ਇਹਨਾਂ BJP ਦੇ ਲੀਡਰਾਂ ਵੱਲੋਂ ਬਗਾਵਤ ਕੀਤੀ ਗਈ ਹੈ? ਆਖਰਕਾਰ ਕੀ ਹੈ ਪੂਰੀ ਕਹਾਣੀ? ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਪੰਜਾਬ ਦੇ BJP ਦੇ ਕੁਝ ਲੀਡਰਾਂ ਦੇ ਵੱਲੋਂ ਬਗਾਵਤ ਦਾ ਕੇਂਦਰੀ ਲੀਡਰਸ਼ਿਪ ਦੇ ਖਿਲਾਫ ਝੰਡਾ ਚੁੱਕਿਆ ਗਿਆ। ਆਖਰਕਾਰ ਕਿਹੜੇ ਲੀਡਰ ਨੇ, ਕਿਉਂ ਝੰਡਾ ਚੁੱਕਿਆ ਗਿਆ?
ਗਗਨ, ਲੀਡਰ ਦੇ ਨਾਂ ਤਾਂ ਨਹੀਂ ਫਿਲਹਾਲ ਦੱਸ ਸਕਦੇ। ਜੋ ਸੋਰਸਸ ਜਾਂ ਮੀਡੀਆ ਦੇ ਹਵਾਲੇ ਨਾਲ ਖਬਰਾਂ ਆ ਰਹੀਆਂ ਨੇ, ਉਹਨਾਂ ਦੇ ਹਿਸਾਬ ਦੇ ਨਾਲ BJP ਦਾ ਇੱਕ ਵੱਡਾ ਹਿੱਸਾ, ਪੰਜਾਬ ਯੂਨਿਟ ਦਾ, ਪੰਜਾਬ ਇਕਾਈ ਦਾ ਇੱਕ ਵੱਡਾ ਹਿੱਸਾ ਕੇਂਦਰ ਸਰਕਾਰ ਤੇ ਖਾਸ ਕਰਕੇ ਅਮਿਤ ਸ਼ਾਹ ਮੋਦੀ ਦੀ ਜੋੜੀ ਦੇ ਲਏ ਗਏ ਫੈਸਲਿਆਂ ਦੇ ਖਿਲਾਫ ਖੜਾ ਹੋਇਆ। ਤੁਹਾਨੂੰ ਯਾਦ ਹੈ ਕਿ ਪ੍ਰਪੋਜ਼ ਕੀਤੀ ਗਈ ਹੈ ਇਸੇ ਸਰਦ ਰੁੱਤ ਇਜਲਾਸ ਦੇ ਵਿੱਚ ਇੱਕ ਸੰਵਿਧਾਨਿਕ ਸੋਧ, 131ਵੀਂ ਸੰਵਿਧਾਨਿਕ ਸੋਧ, ਜਿਹਦੇ ਸੋਧ ਹੋਣ ਦੇ ਨਾਲ ਜਿਹੜਾ ਚੰਡੀਗੜ੍ਹ ਆ ਉਹ 240 ਦੇ ਅੰਦਰ ਜਾ ਕੇ ਜਿਹੜਾ ਉਹ ਪੂਰੀ ਤਰ੍ਹਾਂ ਨਾਲ ਯੂਟੀ ਬਣ ਜਾਊਗਾ। ਪੰਜਾਬ ਤੇ ਹਰਿਆਣੇ ਦਾ ਜਿਹੜਾ ਰੌਲਾ ਇਸ ਮਾਮਲੇ ਤੇ ਜਾਂ ਪੰਜਾਬ ਦਾ ਦਾਅਵਾ ਉਹ ਖਤਮ ਹੋ ਜਾਊਗਾ। ਇਸ ਨੂੰ ਲੈ ਕੇ ਫੈਸਲਾ ਲਿਆ ਗਿਆ ਸੀ। ਪੰਜਾਬ ਦੇ ਵਿੱਚ ਵੱਡਾ ਵਿਰੋਧ ਹੋਇਆ, ਵਿਰੋਧੀ ਧਿਰ ਲਗਭਗ ਸਾਰੀਆਂ ਹੀ, ਆਮ ਆਦਮੀ ਪਾਰਟੀ, ਕਾਂਗਰਸ, ਬਾਕੀ ਜਿੰਨੇ ਵੀ ਅਕਾਲੀ ਦਲ, ਸਾਰੇ ਆਏ ਇਸ ਵਿਰੋਧ 'ਚ। ਸਵਾਲ ਇਹ ਸੀ ਕਿ BJP ਦੇ ਲੀਡਰ ਕੀ ਕਰ ਰਹੇ ਨੇ? ਕੀ BJP ਦੇ ਲੀਡਰ ਆਪਣੀ ਪਾਰਟੀ ਨੂੰ ਕਨਵਿੰਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਇਸ ਤਰ੍ਹਾਂ ਨਾ ਕੀਤਾ ਜਾਵੇ? ਹੁਣ ਚਰਚਾ ਜੋ ਚੱਲ ਰਹੀ ਹੈ, ਜੋ ਮੀਡੀਆ ਦੇ ਅੰਦਰ ਰਿਪੋਰਟ ਆਈ ਹੈ, ਉਹਦੇ ਮੁਤਾਬਕ BJP ਦੀ ਕੇਂਦਰੀ ਲੀਡਰਸ਼ਿਪ ਨੇ ਇੱਕ ਮਸੌਦਾ ਕਹਿ ਲਓ, ਇੱਕ ਖਰੜਾ ਕਹਿ ਲਓ ਜਾਂ ਇਸ ਤਰ੍ਹਾਂ ਦਾ ਇੱਕ ਚੀਜ਼ ਦਸਤਾਵੇਜ਼ ਭੇਜਿਆ, ਜਿਹਦੇ 'ਚ ਇਸ ਸੰਵਿਧਾਨਿਕ ਸੋਧ ਦੇ ਫਾਇਦੇ, ਨਫੇ ਨੁਕਸਾਨ ਸਮਝਾਏ ਗਏ ਤੇ ਕਿਹਾ ਗਿਆ ਕਿ ਤੁਸੀਂ ਜਾ ਕੇ ਲੋਕਾਂ ਨੂੰ ਇਹ ਦੱਸੋ, BJP ਦੀ ਲੀਡਰਸ਼ਿਪ ਨੂੰ।
ਜਿਵੇਂ ਖੇਤੀ ਕਾਨੂੰਨ ਵੇਲੇ ਕਿਹਾ ਸੀ।
ਜਿਵੇਂ ਖੇਤੀ ਕਾਨੂੰਨ ਵੇਲੇ ਕਿਹਾ ਸੀ, ਲਮਸਲਮ ਉਹੀ। ਤੇ BJP ਦੀ ਇੱਕ ਵੱਡੀ ਲੀਡਰਸ਼ਿਪ, ਅੰਦਰਲਾ ਹਿੱਸਾ, ਕਈ ਵੱਡੇ ਆਗੂ ਨੇ ਉਹਦੇ 'ਚ, ਉਹਨਾਂ ਨੇ ਇਹ ਤੋਂ ਹੱਥ ਖੜੇ ਕਰਤੇ। ਉਹ ਕਹਿੰਦੇ ਕਿ ਸਾਡੇ ਵੱਸ ਦੀ ਗੱਲ ਨਹੀਂ, ਇਹ ਸਹੀ ਨਹੀਂ ਹੈ, ਤੁਸੀਂ ਇਸ ਨੂੰ ਹੋਰ ਪਾਸੇ ਨਾਲ ਦੇਖਦੇ ਹੋ, ਹੋਰ ਐਨਕਾਂ ਨਾਲ ਦੇਖਦੇ ਹੋ, ਪੰਜਾਬ ਇਸ ਨੂੰ ਹੋਰ ਐਨਕਾਂ ਨਾਲ ਦੇਖਦਾ। ਫਿਰ ਇਹ ਗੱਲ ਅੱਗੇ ਵੱਧਦੀ ਹੈ ਕਿ ਵੀ ਜੇ ਸਾਡੇ ਲੀਡਰ ਇਹ ਕਰ ਹੀ ਨਹੀਂ ਸਕਦੇ ਤਾਂ ਫਿਰ ਫਾਇਦਾ ਕੀ ਹੈ? ਯਾਨੀ ਕਿ ਇਸ ਪਾਸੇ ਵੀ ਗੱਲ ਤੁਰੀ। ਫਿਰ BJP ਦੇ ਇਹਨਾਂ ਆਗੂਆਂ ਨੇ ਹੀ ਇਹ ਗੱਲ ਕਨਵਿੰਸ ਕਰਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਦੇਖੋ ਜੀ, ਜਿਹੜਾ ਕਿਸਾਨੀ ਅੰਦੋਲਨ ਵਾਲਾ ਰੋਸ ਹੈ, ਜਿਹੜਾ ਗੁੱਸਾ ਹੈ, ਜਿਹੜਾ BJP ਦੇ ਖਿਲਾਫ, ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ, ਉਹ ਠੰਡਾ ਮਿੱਠਾ ਤਾਂ ਤੁਹਾਨੂੰ ਲੱਗ ਸਕਦਾ, ਪਰ ਉਹ ਖਤਮ ਨਹੀਂ ਹੋਇਆ ਹਜੇ ਤੱਕ। ਜੇ ਤੁਸੀਂ ਕਹੋਗੇ ਕਿ ਵੀ ਤੁਸੀਂ ਜਾ ਕੇ ਪਿੰਡਾਂ 'ਚ ਦੱਸੋ ਜੀ, ਦੇਖੋ ਜੀ ਚੰਡੀਗੜ੍ਹ ਐਂ ਹੋ ਜਾਊਗਾ, ਚੰਡੀਗੜ੍ਹ ਦਾ ਕੁਛ ਨਹੀਂ ਵਿਗੜਨਾ, ਉਹ ਪੰਜਾਬ ਦਾ ਦਾਅਵਾ ਰਹੂਗਾ, ਫਲਾਨਾ ਧਮਕਾਨਾ ਰਹੂਗਾ, ਵੀ ਇੱਥੇ ਭਰੋਸਾ ਨਹੀਂ ਕਿਸੇ ਨੇ ਕਰਨਾ। ਖੇਤੀ ਕਾਨੂੰਨਾਂ ਵੇਲੇ ਵੀ ਕਿਸੇ ਨੇ ਇੱਥੇ ਭਰੋਸਾ ਨਹੀਂ ਸੀ ਕੀਤਾ ਤੇ ਹੁਣ ਵੀ ਨਹੀਂ ਇੱਥੇ ਭਰੋਸਾ ਕਰਨਾ। ਤੇ ਤੁਸੀਂ ਸਾਡੇ ਲਈ ਸਾਡੀ ਰੇਸ ਕਿਉਂ ਚੈੱਕ ਕਰਾਉਣੀ ਹੈ ਦੁਬਾਰਾ? ਇਸ ਕਰਕੇ ਇੱਕ ਇਹ ਵੀ ਹੈ ਕਿ ਦੇਖੋ, ਹਰਜੀਤ ਗਰੇਵਾਲ ਅੱਜ ਕੱਲ੍ਹ ਸਿਹਤ ਨਸਾਜ਼ ਆ ਉਹਨਾਂ ਦੀ।
ਬੜੇ ਉਹਨਾਂ ਨੇ ਲੋਕਾਂ ਤੋਂ ਗਾਲਾਂ ਖਾਧੀਆਂ, ਕਮੈਂਟਾਂ 'ਚ ਕੀ ਵੈਸੇ ਕੀ, ਬੜੇ ਡਟ ਕੇ ਲੜੇ ਉਹ BJP ਦੀ ਲਾਈਨ ਨੂੰ ਫੋਲੋ ਕਰਨ ਦੇ ਲਈ। ਅੱਜ ਤੁਹਾਨੂੰ ਕਿਤੇ ਵੀ ਦਿਖਾਈ ਨਹੀਂ ਦਿੰਦੇ।
ਅੱਜ ਕੱਲ੍ਹ ਉਹ ਬਿਮਾਰ ਨੇ ਤੇ ਉਹਨਾਂ ਦੇ ਪਤਾ ਲੈਣ ਵੀ ਨਹੀਂ ਕੋਈ ਹਾਲੇ ਤੱਕ ਗਿਆ,
ਵੱਡਾ ਲੀਡਰ ਕੋਈ ਪਤਾ ਲੈਣ ਨਹੀਂ ਗਿਆ। ਯਾਨੀ ਕਿ ਇਸ ਹਾਲਾਤ ਦੇ ਵਿੱਚ ਕੋਈ ਉਹਨਾਂ ਨੂੰ ਟਿਕਟ ਨਹੀਂ ਦਿੱਤੀ, ਕੋਈ ਉਹਨਾਂ ਨੂੰ ਚੇਅਰਮੈਨੀ ਨਹੀਂ ਦਿੱਤੀ। ਮਨਜਿੰਦਰ ਸਿੰਘ ਲਾਲਪੁਰਾ ਨੂੰ ਤਾਂ ਚੇਅਰਮੈਨ ਲਾ ਦਿੱਤਾ ਗਿਆ ਘੱਟ ਗਿਣਤੀ ਕਮਿਸ਼ਨ ਦਾ, ਉਹ ਅਫਸਰਸ਼ਾਹ ਸੀਗੇ। ਹਰਦੀਪ ਪੁਰੀ ਨੂੰ ਵੀ ਬਣਾ ਦਿੱਤਾ ਗਿਆ ਅਫਸਰਸ਼ਾਹੀ ਚੋਂ ਲਿਆ ਕੇ। ਫਿਰ ਤੇਜਾ ਸਿੰਘ ਸਮੁੰਦਰੀ ਹੋਰਾਂ ਦੇ ਪੋਤੇ ਨੂੰ ਅੰਮ੍ਰਿਤਸਰ ਤੋਂ ਚੋਣ ਲੜਾ ਦਿੱਤੀ ਕਿ ਜਿਹੜਾ ਬੰਦੇ ਉੱਥੇ ਪਹਿਲਾਂ ਸਰਕਾਰੀ ਪੁਜੀਸ਼ਨਾਂ 'ਤੇ ਚੱਲਦੇ ਰਹੇ, ਉਹਨਾਂ ਨੂੰ ਤਾਂ ਤੁਸੀਂ ਅਹੁਦੇ ਵੱਡੇ ਵੱਡੇ ਦੇ ਦਿੱਤੇ। ਜਿਹੜੇ ਲੋਕ, ਹਾਲਾਂਕਿ ਸੁਰਜੀਤ ਕੁਮਾਰ ਜਿਆਣੀ ਨੂੰ ਤਾਂ ਚੋਣ ਲੜਾਈ ਸੀਗੀ ਫਾਜ਼ਿਲਕਾ ਤੋਂ, ਤਾਂ ਉਹਨਾਂ ਕੋਲੇ ਅਲਟਰਨੇਟਿਵ ਹੀ ਨਹੀਂ ਸੀ BJP ਕੋਲੇ, ਪਰ ਹਰਜੀਤ ਗਰੇਵਾਲ ਵਰਗੇ। ਇਹੀ ਹਾਲ BJP ਦੀ ਦੂਜੀ ਲੀਡਰਸ਼ਿਪ ਨੂੰ ਵੀ ਦਿਖਦਾ ਨਾ। ਇਸੇ ਕਰਕੇ ਇਹ ਬਗਾਵਤ ਜਿਹੜੀ ਹੈ, ਜਿਹੜਾ ਆਪਾਂ ਸ਼ਬਦ ਵਰਤਿਆ ਹੈ, ਮੈਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਦਾ ਕਿ ਕਿਉਂ ਇਹ ਬਗਾਵਤ ਹੈ। ਇਸ ਤੋਂ ਪਹਿਲਾਂ ਇੱਦਾਂ ਹੋਇਆ ਨਹੀਂ। ਲਗਭਗ BJP ਦੀਆਂ ਸਾਰੇ ਸੂਬਿਆਂ ਦੇ ਵਿੱਚ, ਸਾਰੀਆਂ ਯੂਨੀਅਨ ਟੈਰੀਟਰੀਆਂ ਦੇ ਵਿੱਚ ਯੂਨਿਟਾਂ ਨੇ। ਜੇ ਮੋਦੀ ਸਾਹਿਬ ਨੇ ਊੜਾ ਕਹਿ ਤਾ ਤਾਂ ਥੱਲੇ ਊੜਾ ਹੀ ਕਿਹਾ ਗਿਆ ਹੈ, ਕਿਸੇ ਨੇ ਐੜਾ ਕਹਿਣ ਦੀ ਹਿੰਮਤ ਨਹੀਂ ਕੀਤੀ। ਜੇ ਮੋਦੀ ਸਾਹਿਬ ਨੇ ਕਿਹਾ ਕਿ 2 ਗੁਣਾ 2 ਜਿਹੜਾ ਉਹ 4 ਨਹੀਂ 8 ਹੈ, ਤਾਂ 8 ਕਿਹਾ ਗਿਆ। ਇਹ ਪਹਿਲੀ ਵਾਰ ਕਹਿ ਸਕਦੇ ਹੋ ਕਿ ਪੰਜਾਬ ਦੀ, ਜਾਂ ਵਸੁੰਧਰਾ ਰਾਜੇ ਵਾਲੇ ਕੇਸ ਨੂੰ ਇੱਕ ਅਲੱਗਾ ਰੱਖ ਦਈਏ ਤਾਂ ਇਹ ਪਹਿਲੀ ਵਾਰ ਹੋਇਆ ਕਿ ਪੰਜਾਬ ਦੀ BJP ਦੀ ਲੀਡਰਸ਼ਿਪ ਨੇ ਹੱਥ ਖੜ੍ਹੇ ਕੀਤੇ ਅਤੇ ਕਿਹਾ ਕਿ ਭਾਈ ਤੁਸੀਂ ਆਪਣਾ ਸਾਂਭੋ, ਸਾਡੇ ਤੋਂ ਨਹੀਂ ਹੁੰਦਾ। ਹੁਣ ਸਵਾਲ ਇਹ ਹੈ ਕਿ ਜਿਹੜੀ BJP ਦੀ ਲੀਡਰਸ਼ਿਪ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਕਿਸ ਵਿਚਾਰਧਾਰਾ 'ਤੇ ਚੱਲਦੀ ਹੈ। ਉਹ ਕੀ ਕਹਿੰਦੀ ਹੈ ਕਿ ਇੱਕ ਦੇਸ਼ ਜਿਹੜਾ ਇੱਕ ਹੋਣਾ ਚਾਹੀਦਾ, ਦੂਜੀ ਯੂਨਿਟੀ ਨਹੀਂ ਹੋਣੀ ਚਾਹੀਦੀ, ਪੰਜਾਬ ਬੰਗਾਲ ਸਾਰੇ ਖਤਮ ਕਰਕੇ ਇੱਕ ਭਾਰਤ ਬਣਾ ਦਿਓ। ਫਿਰ ਇੱਕ ਭਾਸ਼ਾ ਦੀ ਗੱਲ ਕਰਦੀ ਨੇ ਸੰਸਕ੍ਰਿਤ ਦੀ, ਇੱਕ ਧਰਮ ਦੀ ਗੱਲ ਕਰਦੀ ਹੈ।
ਇੱਕ ਭਾਸ਼ਾ ਦੀ ਗੱਲ ਕਰਦੇ ਨੇ।
ਇਹ ਸਾਰਿਆਂ ਨੂੰ ਪਤਾ। ਇਹਨਾਂ ਚੁਣੌਤੀਆਂ ਦੇ ਵਿੱਚ ਜਿਹੜੇ ਸਿੱਖ ਲੀਡਰ ਨੇ, ਪੰਜਾਬੀ ਲੀਡਰ ਨੇ BJP 'ਚ, ਉਹ ਵੀ ਚਿੰਤਤ ਹੋਣਗੇ, ਉਹਨਾਂ ਨੂੰ ਵੀ ਪਤਾ। ਹੁਣ ਲਾਈਨ ਟੋ ਕਰਨੀ, ਸਿਆਸੀ ਰੋਟੀਆਂ ਸੇਕਣੀਆਂ ਇੱਕ ਅਲੱਗਾ ਗੱਲ ਹੋ ਸਕਦੀ ਹੈ। ਸੁਨੀਲ ਜਾਖੜ ਨੇ ਵੀ ਠੋਕ ਕੇ ਇਸ ਦੇ ਖਿਲਾਫ ਬਗਾਵਤ ਕੀਤੀ। ਇਸ ਕਰਕੇ ਇਸ ਨੂੰ ਬਗਾਵਤ ਦੀ ਤਰਜ਼ 'ਤੇ ਦੇਖਿਆ ਜਾਵੇ ਤੇ ਇਹ ਵੀ ਹੋ ਸਕਦਾ ਕਿ BJP ਦੀ ਕੇਂਦਰੀ ਲੀਡਰਸ਼ਿਪ ਕੋਈ ਕਾਰਵਾਈ ਵੀ ਕਰੇ।
ਹੁਣ ਆਖਰਕਾਰ ਬਾਜਵਾ ਚੱਲ ਕੀ ਰਿਹਾ? ਪੰਜਾਬ ਦੇ ਲੀਡਰ ਨੇ ਜਿਹਨਾਂ ਨੇ ਵੱਲੋਂ ਬਗਾਵਤ ਕੀਤੀ ਗਈ ਹੈ, ਉਹ ਸੋਚ ਕੀ ਰਹੇ ਨੇ, ਉਹਨਾਂ ਅੰਦਰ ਚੱਲ ਕੀ ਰਿਹਾ?
ਬਿਲਕੁਲ ਮੋਟੇ ਰੂਪ 'ਚ ਉਹਨਾਂ 'ਚ ਤਾਂ ਇਹੀ ਹੈ ਕਿ ਇਹ ਨਹੀਂ ਹੋ ਸਕਦਾ, ਇੱਦਾਂ ਨਹੀਂ ਕਰਨਾ ਚਾਹੀਦਾ BJP ਨੂੰ। ਇੱਕ ਤਾਂ 2027 ਲੜਨ ਲਈ BJP ਪੱਬਾਂ ਭਾਰ ਹੈ, ਰੋਜ਼ ਨਾਇਬ ਸੈਣੀ ਦੇ ਗੇੜੇ, ਫਲਾਨੇ ਦੇ ਗੇੜੇ। BJP ਦੀ ਕੇਂਦਰੀ ਲੀਡਰਸ਼ਿਪ ਤਾਂ ਉਵੇਂ ਹੀ ਚਲਾਉਣਾ ਚਾਹੁੰਦੀ ਹੈ ਜਿਵੇਂ ਹਰਿਆਣੇ ਦੇ ਵਿੱਚ ਜਾਂ UP ਦੇ ਵਿੱਚ ਉਹਨਾਂ ਨੂੰ ਲੱਗਦਾ, ਪਰ ਪੰਜਾਬ ਦੇ ਅੰਦਰ ਚੀਜ਼ਾਂ ਟੋਟਲ ਅਲੱਗ ਨੇ। ਸੁਨੀਲ ਜਾਖੜ ਦਾ ਟਵੀਟ ਆਪਣੇ ਆਪ 'ਚ ਇਸ ਗੱਲ ਦੀ ਗਵਾਹੀ ਭਰਦਾ, ਇਹ 'ਚ ਕਿਸੇ ਨੂੰ ਪੁੱਛਣ ਗਿੱਛਣ ਦੀ ਲੋੜ ਬਾਕੀ ਨਹੀਂ। ਹੁਣ ਭਾਜਪਾ 'ਚ ਕੀ ਚੱਲਦਾ? ਭਾਜਪਾ ਦੇ ਬਾਰੇ ਬਹੁਤ ਚੀਜ਼ਾਂ ਨੇ। ਭਾਜਪਾ ਦੇ ਇੱਕ ਵੱਡਾ ਹਿੱਸਾ ਤਾਂ ਨਾਰਾਜ਼ ਹੈ ਹੀ ਹੈ।
ਤੇ ਉਹਨਾਂ ਨੂੰ ਇਹ ਵੀ ਮਹਿਸੂਸ ਹੋਣ ਲੱਗਿਆ ਕਿ ਇੱਦਾਂ ਆਪਾਂ ਆਉਂਦੇ ਆਉਂਦੇ ਨਹੀਂ, ਜਿਹੜੀ ਡਬਲ ਇੰਜਨ ਦੀਆਂ ਗੱਲਾਂ ਕਰਨੀਆਂ, ਇਹ ਇੰਜਣ ਕੀ, ਇਹ ਤਾਂ ਭੱਠਾ ਬੈਠਣ ਵਾਲਾ ਕੰਮ ਹੋ ਜਾਣਾ। ਰਹਿੰਦੀ ਖੁੰਦੀ ਕਸਰ ਅਕਾਲੀ ਕਸੂਤੇ ਫਸੇ ਹੋਏ ਆ। BJP ਦੇ ਇਹਨਾਂ ਹਮਲਿਆਂ ਦੇ ਬਾਵਜੂਦ ਜੇ ਅਕਾਲੀ ਦਲ BJP ਨਾਲ ਗੱਠਜੋੜ ਕਰਦੇ ਨੇ ਤਾਂ ਉਹਨੂੰ ਨਿਰਾ ਸੱਤਾ ਦਾ ਗੱਠਜੋੜ ਦੇਖਿਆ ਜਾਊਗਾ ਕਿ ਸੱਤਾ ਤੇ ਆਉਣ ਦੇ ਲਈ ਕਿਸੇ ਵੀ ਧੜੇ ਨੇ ਕਰਿਆ, ਚਾਹੇ ਸੁਖਬੀਰ ਬਾਦਲ ਕਰੇ, ਚਾਹੇ ਕਰਨ ਗਿਆਨੀ ਹਰਪ੍ਰੀਤ ਸਿੰਘ ਹੁਣੀ, ਕੋਈ ਵੀ ਧੜਾ ਜੇ BJP ਨਾਲ ਇਸ ਦੌਰ 'ਚ ਜਾਂਦਾ ਹੈ ਤਾਂ ਫਿਰ ਉਹਨੂੰ ਇਹ ਹੀ ਦੇਖਿਆ ਜਾਊਗਾ ਕਿ ਇਹ ਤਾਂ ਜੀ ਸੋਸ਼ਲ ਇੰਜੀਨੀਅਰਿੰਗ ਕੀਤੀ ਗਈ ਹੈ ਤੇ ਕਿਵੇਂ ਸੱਤਾ 'ਚ ਆਇਆ ਜਾਵੇ। ਉਵੇਂ BJP ਦੇ ਲੀਡਰ ਵੀ ਲਗਭਗ ਇਹੀ ਮਹਿਸੂਸ ਕਰਦੇ ਆ। ਤੇ ਤੁਸੀਂ ਸੁਨੀਲ ਜਾਖੜ ਦੀ ਚੁੱਪ ਨੂੰ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ। ਤਰਨ ਤਾਰਨ ਦੀ ਉਪ ਚੋਣ ਲੰਘੀ, ਸੁਨੀਲ ਜਾਖੜ ਨਹੀਂ ਲੱਭੇ। ਸੁਨੀਲ ਜਾਖੜ ਦਾ ਮੈਂ ਕੱਲ੍ਹ ਵੀ ਫੇਸਬੁੱਕ ਪੇਜ ਚੈੱਕ ਕਰਦਾ ਸੀ, ਅੱਜ ਵੀ ਕੋਈ ਪਾਰਟੀ ਸਰਗਰਮੀ ਉਸ ਪ੍ਰਕਾਰ ਦੀ 'ਚ ਸੁਨੀਲ ਜਾਖੜ ਹਿੱਸਾ ਨਹੀਂ ਲੈ ਰਹੇ।
ਅਸ਼ਵਨੀ ਸ਼ਰਮਾ ਜਦੋਂ ਦੇ ਕਾਰਜਕਾਰੀ ਪ੍ਰਧਾਨ ਲਾਏ ਨੇ, ਉਸ ਤੋਂ ਬਾਅਦ ਤਾਂ ਸੁਨੀਲ ਜਾਖੜ ਦਾ ਰੋਲ ਹੀ ਬਹੁਤ ਘਟ ਗਿਆ।
ਰੋਲ ਵੈਸੇ ਵੀ ਘਟ ਗਿਆ ਸੀਗਾ। ਹੁਣ ਸੁਨੀਲ ਜਾਖੜ ਸਿਰਫ ਮੋਹਰ ਦੇ ਪ੍ਰਧਾਨ ਨੇ, ਸਾਰਾ ਕੰਮ, ਸਾਰੀ ਕਮਾਨ ਅਸ਼ਵਨੀ ਸ਼ਰਮਾ ਦੇ ਹੱਥ 'ਚ ਹੈ। ਅਸ਼ਵਨੀ ਸ਼ਰਮਾ ਜ਼ਰੂਰ ਪਹਿਲਾਂ ਵੀ ਪ੍ਰਧਾਨ ਰਹੇ ਨੇ, ਹੁਣ ਵੀ ਉਹ ਬਹੁਤ ਭੱਜ ਦੌੜ ਕਰਦੇ ਨੇ, ਵਿਧਾਇਕ ਵੀ ਨੇ, ਉਹਨਾਂ ਕੋਲੇ ਪ੍ਰਧਾਨਗੀ ਕਰਨ ਦਾ ਤਜਰਬਾ।
ਜਿਸ ਕਰਕੇ ਬਾਜਵਾ ਸਾਹਿਬ ਉੱਥੇ ਨਾ ਉਹ ਲੀਡਰ ਵੀ ਨਾਰਾਜ਼ ਨੇ ਜਿਹੜੇ ਕਾਂਗਰਸ ਛੱਡ ਕੇ BJP ਦੇ ਵਿੱਚ ਸ਼ਾਮਲ ਹੋਏ ਸੀਗੇ। ਸੁਨੀਲ ਜਾਖੜ ਦੇ ਪ੍ਰਧਾਨ ਹੁੰਦੇ ਆ ਉਹ ਕੰਫਰਟੇਬਲ ਫੀਲ ਕਰ ਰਹੇ ਸੀਗੇ, ਪਰ ਹੁਣ ਉਹ ਵੀ ਬੈਕਫੁੱਟ ਤੇ ਨਜ਼ਰ ਆ ਰਹੇ ਨੇ।
ਸੁਭਾਵਿਕ ਜਿਹੀ ਗੱਲ ਸੀ। BJP ਦੇ ਅੰਦਰ ਇਹ ਰੌਲਾ ਪੰਜਾਬ ਦੇ ਵਿੱਚ ਉਸੇ ਦਿਨ ਸ਼ੁਰੂ ਹੋ ਗਿਆ ਸੀ ਜਦੋਂ BJP ਨੇ ਫੈਸਲਾ ਕੀਤਾ ਕਿ ਕਾਂਗਰਸ 'ਚੋਂ ਵੀ ਧੜੱਲੇ ਨਾਲ ਆਗੂ ਲਿਆਓ, ਬਾਕੀ ਪਾਰਟੀਆਂ 'ਚੋਂ ਵੀ ਲਿਆਓ। ਤੇ ਜਿਹੜਾ BJP ਦਾ ਕਾਡਰ ਸੀਗਾ, ਜਿਹੜਾ BJP ਦਾ ਖਾਸ ਕਰਕੇ RSS 'ਚ ਆਉਣ ਵਾਲਾ ਕਾਡਰ ਜਾਂ ਵੈਸੇ ਦੂਜਾ ਕਾਡਰ ਸੀ, ਉਹ ਇਸ ਤੋਂ ਬਹੁਤ ਦੁਖੀ ਸੀ। ਉਹ ਕਹਿੰਦੇ ਕਿ ਇਹਨਾਂ ਦੇ ਖਿਲਾਫ ਤਾਂ ਲੜਦੇ ਰਹੇ, ਇਹਨਾਂ ਨੂੰ ਤੁਸੀਂ ਲਿਆ ਕੇ ਸਿਰ ਤੇ ਬਿਠਾ ਤਾ। ਇਹੀ ਗੱਲ ਸੁਨੀਲ ਜਾਖੜ ਵਾਲੇ ਮਾਮਲੇ 'ਚ ਸੀ। ਸੁਨੀਲ ਜਾਖੜ ਦੇ ਨਾਲ ਵੀ BJP ਦਾ ਪੁਰਾਣਾ ਜਿਹੜਾ ਕਾਡਰ ਆ ਉਹ ਉਸ ਪ੍ਰਕਾਰ ਨਹੀਂ ਸੀ ਤੁਰ ਰਿਹਾ। ਹੁਣ ਕੀ ਹੋਇਆ, ਜਦੋਂ ਅਸ਼ਵਨੀ ਸ਼ਰਮਾ ਬਣਾ ਤੇ ਜਿਹੜੀ BJP, ਜਿਹੜੀ ਕਾਂਗਰਸੀ BJP ਕਹਿ ਸਕਦੇ ਜਿਹਨੂੰ ਆਪਾਂ, ਜਾਂ ਅਕਾਲੀ ਦਲ ਚੋਂ ਆਏ ਲੋਕ ਨੇ, ਉਹ ਹੁਣ ਉਹ ਬੈਕਫੁੱਟ ਤੇ ਚਲੇ ਗਏ। ਬੇਸਿਕਲੀ ਸਵਾਲ ਇਹ ਹੈ ਕਿ BJP ਇੱਕ ਕਾਡਰ ਦੀ ਪਾਰਟੀ ਆ, ਕਾਡਰ ਬੇਸ ਪਾਰਟੀ ਆ, BJP ਦੀ ਵਿਚਾਰਧਾਰਾ ਆ, BJP ਉਸ ਵਿਚਾਰਧਾਰਾ ਤੇ ਚੱਲਦੀ ਆ, ਉਹ ਕਿਸੇ ਨੂੰ ਪਸੰਦ ਹੋਵੇ ਨਾ ਹੋਵੇ। BJP ਦੇ ਪਿੱਛੇ ਇੱਕ ਵੱਡੀ ਐਸੀ ਆਰਗੇਨਾਈਜੇਸ਼ਨ RSS ਖੜ੍ਹੀ ਆ ਜਿਹੜੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਹੈਂਡਲ ਟੈਕਲ ਕਰਨ ਦੀ ਸ਼ਕਤੀ ਰੱਖਦੀ ਹੈ। ਕੀ BJP Punjab ਵਾਲੇ ਮਾਮਲੇ 'ਚ ਮਿਸ ਕੈਲਕੂਲੇਟ ਹੈ? BJP ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਅਸੀਂ ਕਿਹੜੀ ਚਾਲ ਖੇਡੀਏ, ਕਾਡਰ ਨੂੰ ਅੱਗੇ ਰੱਖੀਏ ਜਾਂ ਪੁਰਾਣੇ ਨਵਿਆਂ ਨੂੰ ਅੱਗੇ ਰੱਖੀਏ, ਨਵਿਆਂ ਨੂੰ ਪਿੱਛੇ ਰੱਖੀਏ, ਕਿ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ। ਇਸੇ ਕਾਰਨ BJP ਦੇ ਅੰਦਰ ਇੱਕ ਵੱਡਾ ਤੂਫਾਨ ਖੜ੍ਹਾ ਹੋਇਆ ਹੋਇਆ। ਇਹ ਜਿਹੜੀ ਸਨਾਟਾ ਆ ਜਿਹੜਾ ਵੱਖ-ਵੱਖ ਆਗੂਆਂ ਦਾ, ਇਹ ਵੱਡੇ ਤੂਫਾਨ ਦੀ ਨਿਸ਼ਾਨੀ ਹੈ। ਕਈ ਪਟਾਕੇ ਪੈਣਗੇ। ਇਹੀ ਹਾਲ ਕਾਂਗਰਸ 'ਚ ਵੀ ਹੈ।
ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।